ਮੈਂ ਆਪਣੀ ਮਰਜ਼ੀ ਨਾਲ ਕੋਟ ਮੈਨੇਜ ਕਰਵਾਇਆ ਤੇ ਕਾਰਵਾਰ ਮੇਰੇ ਘਰਦਿਆਂ ਨੇ ਮੇਰੇ ਸਾਰੇ ਘਰ ਜਾ ਕੇ ਸਮਝਾਤ ਮਹਾਨ ਦੀ ਕੋਸ਼ਿਸ਼ ਕੀਤੀ ਸਿਕਾਲ ਵਿੱਚ ਆਗਰ ਲਗਾ ਦਿੱਤੀ ਇਸ ਨੁਕਸਾਨ ਦੇ ਜ਼ਿੰਮੇਵਾਰ ਮੇਰੇ ਫੈਮਲੀ ਮੈਂਬਰ ਮੇਰਾ ਮਟਕਾ ਅਜੀਤ ਕਾਲ ਤੇ ਮੇਰੀ ਮਮਾ ਤੇ ਰਾਹੁਲ ਪੰਡਾਹੀ ਇਹਦੇ ਜ਼ਿੰਮੇਵਾਰ ਹੋਣਗੇ ਮੈਨੂੰ ਇਨਸਾਫ ਚਾਹੀਦਾ ਮੇਰਾ ਨਾਮ ਹਸਪਤਾਲ ਹੈ ਮੈਂ ਬਿੱਟੂ ਦਾ ਬ੍ਰਦਰ ਹਾਂ ਜੀ ਆ ਸਾਡਾ ਪਿੰਨ ਕੋਠੀ ਰਾਏ ਸਾਹਿਬ ਹੈ ਜੀ ਇਹ ਵੱਡਾ ਬ੍ਰਦਰ ਇਹ ਇਥੋਂ ਕਨਾਲ ਕੋਣੀ ਤੇ ਜੀ ਉਹਦੇ ਬ੍ਰਦਰ ਸੀ ਜੀ ਨਾਲ ਉਹਨਾਂ ਦੇ ਲੜਕੀ ਦੇ ਤੇ ਉਹ ਅਜੇ ਸੀ ਜੀ ਤੋਂ ਦਾ ਛੋਟਾ ਬ੍ਰਦਰ ਸੀ ਇੱਕ ਜੀ ਤੇ ਨਾਲ ਹੋਰ ਸੀ ਅਣਪਛਾਤੇ ਅਣਪਛਾਤੇ ਵਾਵਾ 30 40 ਜਣੇ ਸੀਦੇ ਤੇ ਇਹ ਰਾਤ ਨੂੰ 12:00 ਵਜੇ ਆਏ ਨੇ ਤੇ ਇਹਨਾਂ ਮੇਰੇ ਭਰਾ ਦੇ ਘਰ ਨੂੰ ਅੱਗ ਲਾਤੀ ਜੀ ਪਹਿਲਾਂ ਫਾਇਰ ਮਾਰੇ ਤਿੰਨ ਸਭ ਇਸ ਇਸ ਗੱਲ ਦੇ ਪਿੰਡ ਗਵਾਹ ਜੀ ਨਾਲ ਦਾ ਜਿੱਥੇ ਰਹਿ ਰਹਾ ਮੇਰਾ ਬ੍ਰਦਰ ਤੋਂ ਇਹਨਾਂ ਪਹਿਲਾਂ ਤਿੰਨ ਫਾਇਰ ਮਾਰੇ ਜੀ ਉਸ ਤੋਂ ਬਾਅਦ ਇਹਨਾਂ ਨੇ ਘਰ ਨੂੰ ਅੱਗ ਲਾਉਣੇ ਸ਼ੁਰੂ ਕਰ ਦਿੱਤੀ ਜੀ ਪਹਿਲਾਂ ਤੋੜਿਆ ਜੀ ਫਿਰ ਮੇਰੇ ਭਰਾ ਦੇ ਕੰਦਾ ਥੋੜਿਆ ਨਾ ਮਾਰ ਮਾਰ ਕੇ ਕੰਦਾ ਵਚਾ ਦਿੱਤੀਆਂ ਜੀ ਹਾਂਜੀ ਲੜਕੀ ਦੇ ਪਰਿਵਾਰ ਹਾਂਜੀ ਜਿਹੜਾ ਉਹਨਾਂ ਦੇ ਪਰਿਵਾਰ ਦੇ ਕਾਰਨ ਇਹ ਸੀ ਜੀ ਵੀ ਜੋ ਸਾਡਾ ਲੜਕਾ ਸਾਨੂੰ ਦੱਸਿਆ ਵੀ ਨਹੀਂ ਮੇਰਾ ਬ੍ਰਦਰ ਤਾਂ ਯੂਪੀਸੀ ਜੀ ਬਿਹਾਰ ਚ ਸੀ ਤੇ ਉਹ ਇਹਨਾਂ ਦੱਸਿਆ ਵੀ ਨਹੀਂ ਤੇ ਉਹ ਆਪਸ ਵਿੱਚ ਮੁੰਡੇ ਨੇ ਤੇ ਕੁੜੀ ਨੇ ਇਥੋਂ ਭੱਜ ਗਏ ਸਾਨੂੰ ਤਾਂ ਕਿਸੇ ਨੂੰ ਪਤਾ ਵੀ ਨਹੀਂ ਦਾ ਹਾਂ ਲਵ ਮੈਰਿਜ ਕਰਾਇਆ ਸਾਡੇ ਬ੍ਰਦਰ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਜੀ ਹਾਂ ਉਹਨਾਂ ਘਰ ਤੋੜਦਾ ਜੀ ਹੋਰ ਲੋਕ ਕੋ ਕਾਰਵਾਈ ਦੀ ਮੰਗ ਹੈਗੀ ਹੋਣੀ ਚਾਹੀਦੀ ਮੰਗੇ ਇਨਸਾਫ ਹੀ ਚਾਣੇ ਜੀ ਅਸੀਂ ਸਾਰੇ ਨਾਲ ਮੇਰੇ ਪਿੰਡ ਵਾਲੇ ਵੀ ਜੀ ਈ ਨਾਮ ਤੋਂ ਡੇ ਨੀਲਮ ਮੇਰਾ ਨਾਮ ਜਿਹੜੇ ਤੁਹਾਡੇ ਘਰ ਨੂੰ ਆ ਕੇ ਲੱਗੀ ਕੀ ਵਜ੍ਹਾ ਸੀ ਵਜ੍ਹਾ ਕੀ ਮੁੰਡੇ ਨੇ ਤੇ ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਕੋਰਟ ਮੈਰਿਜ ਹੋ ਚੁੱਕੀ ਉਹਨਾਂ ਦੀ ਕੁੜੀ ਕਿੱਥੋਂ ਦੀ ਕੁੜੀ ਕਲਾਂਕ ਲੋਲੀ ਦੀ ਕੁੜੀ ਏ ਤੇ ਵੀ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਹੀ ਸਾਡੀ ਗੱਲ ਦੇ ਵਿੱਚ ਕਿਸੇ ਦੇ ਨਹੀਂ ਆਏ ਸਾਨੂੰ ਕੁਝ ਨਹੀਂ ਦੱਸਿਆ ਪੁੱਛਿਆ ਉਤੋਂ ਤੁਹਾਡੇ ਘਰੇ ਰਾਤੀ ਗਾ ਦੋ ਜਣੇ ਗਏ ਹਨ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਰਾਤੀ ਆ ਕੇ ਇਥੋਂ ਕਬੂਤਰ ਤੇ ਕੁਕੜੋਂ ਦੇ ਚੱਕੇ ਵੀਰੇ ਦੇ ਵੱਡਾ ਵੀਰ ਹੈ ਸਾਡਾ ਜੇਠ ਮੇਰਾ ਤੇ ਇਹਨਾਂ ਦੇ ਚੁੱਕੇ ਨੇ ਆ ਕੇ ਨਾ ਅੱਗ ਲਾ ਕੇ ਸਾਰੇ ਨੁਕਸਾਨ ਕੀਤਾ ਆ ਬੰਦੇ ਦਾੱਕ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜੇ ਪਿੰਡ ਆਏ ਗੋਲੀ ਚਲਾਈ ਉਹਨਾਂ ਨੇ ਕਿੰਨੇ ਕਿ ਜਿਹੜੇ ਬੰਦੇ ਆਏ ਨੇ 20 25 ਜਣੇ ਬੰਦੇ ਜਿਆਦੇ ਸੀ ਆਦੂ ਵੀ ਜਿਆਦੇ ਸੀ ਹਨੇਰਾ ਕੀਤਾ ਲਾਈਟਾਂ ਕੱਟੀਆਂ ਇਹਨਾਂ ਨੇ ਬੰਦੇ ਸਿਆਣੇ ਨਹੀਂ ਗਏ ਸਾਡੇ ਤੋਂ ਇਹਨਾਂ ਨੇ ਬਹੁਤ ਜ਼ਿਆਦਾ ਦੇ ਜਾਣੇ ਸਾਡੇ ਜੀ ਵੇਖੇ ਇਹਨਾਂ ਨੇ ਕੀ ਘਰੇ ਆਏ ਉਹਨਾਂ ਦਾ ਨੁਕਸਾਨ ਕਰੀਏ ਇਹਨਾਂ ਨੇ ਕੁਝ ਵੀ ਸਾਡੇ ਘਰ ਦੇ ਵਿੱਚ ਛੱਡਿਆ ਨਹੀਂ ਤਾਂ ਸਲਿੰਡਰ ਤੱਕ ਨੁਆਟਰ ਤੱਕ ਏਸੀ ਤੱਕ ਕੋਈ ਵੀ ਘਰ ਦੀ ਚੀਜ਼ ਨਹੀਂ ਹੈਗੀ ਸਾਡੇ ਦੀ ਵੀ ਜਿਹੜੀ ਇਹਨਾਂ ਨੇ ਛੱਡੀ ਹੈ ਹਾਂਜੀ ਸਾਨੂੰ ਤਾਂ ਸਰਕਾਰ ਬਾਸ ਇਹ ਹਾਈਵੇ ਸਾਨੂੰ ਨਿصاف ਮਿਲੇ ਕਿਵੇਂ ਜੇ ਮੁੰਡੇ ਦੀ ਮਰਜ਼ੀ ਸੀ ਤੇ ਕੁੜੀ ਦੀ ਵੀ ਮਰਜ਼ੀ ਸੀ ਫਿਰ ਬੇਟੀ ਆਦੀ ਨੂੰ ਫਾੜ ਦੇ ਕਾਰਵਾਈ ਕਰਨੀ ਸੀ ਸਾਡੇ ਨਾਲ ਕਰ ਦੇ ਘਰੇ ਕਾਂ ਤੋਂ ਆਏ ਸਾਡੇ ਇਹਨਾਂ ਕਾਂ ਤੋਂ ਸਾਡੇ ਘਰੇ ਵਾਰਦਾਤ ਕੀਤੀ ਹਾਂਜੀ ਸਾਡੀ ਤੇਹਾ ਬੇਨਤੀ ਸਾਡੇ ਨਾਲ ਨਿصاف ਕੀਤਾ ਜਾਵੇ ਕੀ ਨਾਮ ਉਹਦਾ ਬਿੱਟੂ ਸਰ ਬਿੱਟੂ ਕੋਤਾਰਾ ਇਹ ਇਹ ਨਿਊ ਪੀਣਾ ਵਾਲਾ ਪਿੰਡ ਜਿਹੜੀ ਅਗਰ ਗਈ ਕਿੱਧਰ ਵੱਲ ਲਗੇ ਕੀ ਕਾਰਨ ਹੈ ਇਹ ਸਰ ਮੇਰਾ ਲੜਕਾ ਯਕੂਬ ਔਰ ਉਹ ਇੱਕ ਲੜਕੀ ਕਨਾਲ ਕਲੋਨੀ ਦੀ ਉਹਦਾ ਨਾਮ ਮਧੂ ਉਹਨਾਂ ਨੇ ਆ ਇੱਥੋਂ ਸਾਡੇ ਤੋਂ ਚੋਰੀ ਭੱਜ ਗਏ ਤੇ ਲਵ ਮੈਰਿਜ ਕਰਾ ਲਈ ਲੜਕੀ ਨੇ ਮੇਰੇ بیٹے ਨਾਲ ਹੁਣ ਮੈਂ ਵੀ ਘਰੇ ਨਹੀਂ ਰਹੇ ਮੈਂ ਤਾਂ ਡਰਾਈਵਰ ਬੰਦਾ ਜੀ ਮੈਂ ਤਾਂ ਅੱਜ ਰਾਤ ਹੀ ਆਇਆ ਮਤਲਬ ਕਿ ਗੱਡੀ ਲੈ ਕੇ ਬਾਹਰ ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾਲ ਕੀਤਾ ਪਿਆ ਮੇਰੇ ਬੱਚੇ ਮੇਰੀ ਗੁੜੀਆ ਤੇ ਮੇਰੇ ਘਰ ਦੀ ਇਥੋਂ ਡਰ ਦੇ ਮਾਰੇ ਭੱਜ ਗਿਆ ਤੇ ਉਹ ਹਾਂਜੀ ਹਾਂਜੀ ਪਰੇਸ਼ਾਨ ਕਰਦੇ ਸੀ ਤੇ ਆਹ ਦੇਖ ਲਓ ਤੁਸੀਂ ਹਾਲ ਕੀ ਕੀਤਾ ਨਕਦੀ ਪੈਸੇ ਸੋਨਾ 2 ਤੁਲੇ ਔਰ ਇਥੋਂ ਸਿਲੰਡਰ ਤੱਕ ਲੈ ਗਏ ਇਨਵਰਟਰ ਤੱਕ ਚਾਕੇ ਬਾਕੀ ਆ ਸਮਾਨ ਦੀ ਵੀਡੀਓ ਸਭ ਨੂੰ ਨਜ਼ਰ ਆਏਗੀ ਵੀ ਜਿਹੜਾ ਜਿਹੜਾ ਹਾਂ ਹਾਂਜੀ ਆ ਦਰਵਾਜ਼ੇ ਟੁੱਟੇ ਹੋਏ ਨੇ ਅੰਦਰ ਵੜ ਕੇ ਪੈਟਰੋਲ ਪਾ ਕੇ ਸਾੜੀ ਇਹ ਪਿੰਡ ਵਾਲਿਆਂ ਦੇ ਬਿਆਨ ਨੇ ਇਹ ਲੜਕੀ ਦੇ ਪਰਿਵਾਰ ਵੱਲੋਂ ਪਰਿਵਾਰ ਵਾਲਾ ਹਾਂਜੀ ਠੀਕ ਤੇ ਹੁਣ ਕਿੰਨਾ ਕੁ ਨੁਕਸਾਨ ਕਰ ਗਏ ਨੇ ਕਿੰਨੇ ਕਰੋੜ ਦਾ ਨੁਕਸਾਨ ਇਹ ਘੱਟੋ ਘੱਟ 4 ਲੱਖ ਤੋਂ ਉੱਪਰ ਦਾ ਨੁਕਸਾਨ ਹਾਂਜੀ ਜਿਹੜਾ ਸਮਾਨ ਸਾ ਇਹਨਾਂ ਵੱਲੋਂ ਤੁਸੀਂ ਦੇਖ ਲਓ ਵੀ ਘਰ 'ਚ ਜਿੰਨਾ ਸਮਾਨ ਏਸੀ ਤੱਕ ਲੱਗਾ ਹੋਇਆ ਜਿਹਦੇ ਕੋਲਾ ਬਣ ਚੁੱਕਾ ਆ ਬੈੱਡੇ ਬੈੱਡ ਭਰਿਆ ਸੀਗਾ ਜਿਹੜਾ ਕੋਲਾ ਬਣਿਆ ਉਧਰ ਪੇਟੀ ਪਈ ਐ ਪੇਟੀ ਦੀ ਫੁੱਲ ਜਿੰਨੀ ਵੀ ਭਰੀ ਹੋਈ ਸੀਗੀ ਸਾਰਾ ਬਾਹਰ ਪਿਆ ਅੱਗ ਲਾ ਕੇ ਫੂਕ ਗਏ ਨੇ ਸਾਰਾ ਕੁਝ ਮੇਰੀ ਅਲਮਾਰੀ ਮੇਰਾ ਸਭ ਕੁਝ ਐਨ ਜਿਵੇਂ ਕਿਦਰ ਵੀ ਘਰ 'ਚ ਇੱਕ ਚਮਚੀ ਨਹੀਂ ਛੱਡੀ ਉਹਨਾਂ ਨੇ ਜਿਹੜੀ ਸਾਲ ਕੇ ਸਵਾ ਇਧਰ ਆ ਪਵਿੱਤਰ ਬਾਈਬਲ ਜਿਹੜੀ ਮੇਰੇ ਕਮਰੇ 'ਚ ਬੈਡ ਦੀ ਧੋਤੇ ਪਈ ਸੀ ਇਹ ਬੇਦਰਵੀ ਇਨੂੰ ਵੀ ਵਿਚੇ ਸਾੜਿਆ ਉਹਨਾਂ ਬੰਦਿਆਂ ਨੇ ਹਾਂਜੀ ਹੁਣ ਕਾਰਵੇ ਜਿਹੜਾ ਤੇ ਹੁਣ ਕਿਹਨੇ ਕਿਹਨੇ ਕੰਦੇ ਆਏ ਸੀ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਮੈਨੂੰ ਤਾਂ ਪਿੰਡ ਵਾਲਿਆਂ ਪਿੰਡ ਤੋਂ ਹੀ ਪਤਾ ਲੱਗਿਆ ਜੀ ਮੈਂ ਤਾਂ ਕਰੇਗਾ ਨਹੀਂ ਹਾਂ ਹਾਂ ਉਹਨਾਂ ਨੇ ਆ ਕੇ ਬੁਝਾਈ ਉਹਨਾਂ ਨੇ ਫੁੱਲ ਕੋਸ਼ਿਸ਼ ਕੀਤੀ ਫੁੱਲ ਜ਼ੋਰ ਲਾ ਕੇ ਥੋੜਾ ਬਹੁਤਾ ਸਮਾਨ ਬਾਹਰ ਸੁੱਟਿਆ ਜਿੰਨ ਪਤਾ ਲੱਗਿਆ ਕਿੰਨੇ ਕ ਬੰਦੇ ਆਏ ਸੀ ਬੰਦੇ ਉਹ ਕੱਟੋ ਕਰਤੀ ਬੰਦੇ ਸੀਗੇ ਹਾਂਜੀ ਪੁਰ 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 ਪਾ ਲਈ ਇਹ ਤੱਕ ਕੀ ਇਹ ਕਾਈ ਟਾਈਮ ਕਰੋ ਪੁਲਿਸ ਆਈ ਸੀ ਸਰ ਉਹ ਵੀਡੀਓ ਬਣਾ ਕੇ ਲੈ ਗਏ ਆ ਅੱਗੇ ਕੋਈ ਕਾਰਵਾਈ ਨਹੀਂ ਇਹਦਾ ਕੌਣ ਆਇਆ ਮੈਡਮ ਆਈ ਸੀ ਇਹ ਕਿ ਪੀਰਾ ਵਾਲੇ ਦੇ ਜਿਹੜਾ ਮਸਲਾ ਆਇਆ ਜੀ ਅੱਗ ਲਗਾਈ ਘਰ ਨੂੰ ਕੀ ਹੋ ਰਿਹਾ ਇਹ ਸਾਡੇ ਕੋਲ ਬਿੱਟੂ ਨਾਮ ਦੇ ਆਦਮੀ ਨੇ ਕੰਪਲੇਂਟ ਕੀਤੀ ਹੈ ਵੀ ਉਸਦੇ ਬੇਟੇ ਨੇ ਲਾ ਮੈਰਿਜ ਕੀਤੀ 23 ਸਤ ਨੂੰ 23 ਜੁਲਾਈ ਨੂੰ ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ ਉਹਨਾਂ ਨੇ ਇਹਨਾਂ ਦੇ ਘਰ ਆ ਕੇ ਜਦੋਂ ਇਹ ਘਰੇ ਹੈ ਨਹੀਂ ਸੀ ਇਹ ਪਾਸੇ ਅਸੇ ਸੀ ਘਰੇ ਆ ਕੇ ਇਹਨਾਂ ਦੇ ਤੋੜਪੰਨ ਕੀਤੀ ਹੈ ਤੇ ਸਮਾਨ ਨੂੰ ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤ ਦਾ ਸਮਾਨ ਸੀ ਉਹਨੂੰ ਅੱਗ ਲਾ ਗਿਆ ਜਿਸ ਦੇ ਨਾਲ ਇਹਨਾਂ ਦਾ ਕਾਫੀ ਨੁਕਸਾਨ ਹੈ ਅਸੀਂ ਇਹਦੇ ਸਬੰਧ ਵਿੱਚ ਮਕਦਮਾ ਨੰਬਰ 129 थाना ਸਦਰਪੁਰ ਵਿੱਚ ਦਰਜ ਕੀਤਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਅਜੀਤ ਕੁਮਾਰ ਹੋਣੀ ਜਿਹੜੇ ਹੈਗੇ ਪੂਲ ਦੋਸ਼ੀਏ ਦੇ ਵਿੱਚ 6 22 ਦੇ ਦੋਸ਼ੀ ਨੇ ਜੀ ਰਾਜਕੁਮਾਰ ਰਾਹੁਲ ਕਰਨ ਅਰਜੇਸ਼ 22 ਦੇ 6 ਬੰਦਿਆਂ ਦੇ ਹਾਂਜੀ ਬਿਲਕੁਲ ਸ਼ਾਫਿਬਾਰੀ ਚੱਲੀ ਜਾ ਰਹੀ ਹੈ ਬਹੁਤ ਜਲਦੀ ਇਹਨੂੰ ਗੁਸ਼ਤਾ ਕਰਨਾ ਹੈ